ਨਾਨਕ ਸ਼ਰਨ ਤੁਹਾਰੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ 'ਚ। ਅੱਜ ਆਪਾਂ ਚ- ਯਾਤਰਾ ਸ਼ੁਰੂ ਕਰਨ ਲੱਗੇ ਆ, ਗੁਰਦੁਆਰਾ ਜੀਸਰ ਤੋਂ ਲੈ ਕੇ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਨ ਚੱਲੇ ਆ। ਆਜੋ ਨਾਲ ਨਾਲ ਤੁਸੀਂ ਵੀ ਸਾਡੇ ਦਰਸ਼ਨਾਂ ਨੂੰ, ਤੇ ਸਾਰੇ ਰਸਤੇ ਤੇ ਤੁਹਾਨੂੰ ਵਿਜ਼ਿਟ ਕਰਾਉਂਦੇ ਰਵਾਂਗੇ, ਕਿੱਥੋਂ ਕਿੱਥੋਂ ਕਿਵੇਂ ਕਿਵੇਂ ਜਾ ਰਹੇ ਹੈਗੇ। ਤੇ ਧੰਨਵਾਦ। ਕਿਵੇਂ ਹਾਂ? ਲਓ ਜੀ, ਮੋਟਰਸਾਈਕਲ ਦੀਆਂ ਟੈਂਕੀਆਂ ਕਰਾ ਲਈਆਂ ਫੁੱਲ ਤੇ ਸੰਗਤਾਂ ਸਾਰੀਆਂ ਰੈਡੀ ਸਟੈਡੀ ਗੋ ਨੇ। ਆਜੋ ਭਾਈ, ਦੋ ਬੰਦੇ ਉਹ ਪਿੱਛੇ ਨੇ ਤੇ ਦੋ ਅਸੀਂ, ਚਾਰ ਜਣੇ ਚੱਲੇ ਅਸੀਂ। ਚਲੋ ਜੀ, ਚਾਲੇ ਪਾਉਂਦੇ ਆ, ਜਾ ਕੇ ਧਮਤਾਨ ਸਾਹਿਬ ਮਿਲਦੇ ਆ ਆਪਾਂ।
ਚਲੋ ਜੀ।
ਨਵਾਂ ਜਹਾਜ਼ ਅਸੀਂ ਲਿਆਂਦਾ ਨਵਾਂ।
ਹੈ?
ਅਸੀਂ ਜਹਾਜ਼ ਨਵਾਂ ਲਿਆਂਦਾ।
ਲਓ ਜੀ, ਮੋਟਰਸਾਈਕਲ ਵੀ ਚੇਂਜ ਕਰ ਲਿਆ। ਚਲੋ ਫਿਰ ਤੁਰੋ।
ਐ ਕਿੱਥੇ ਕਰ ਲਿਆ?
ਲੈ ਕੇ ਤੇ ਕੰਬਲ ਤੇ ਮੇਰੇ ਕੋਟ ਤੇ ਇੱਕ ਪੈਂਟ, ਦੋ ਪੈਂਟਾਂ ਲੈ।
ਹੈ।
ਕੰਬਲ ਉੱਥੋਂ ਮਿਲਣਾ ਨਹੀਂ।
ਠੀਕ ਹੈ, ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ? ਆ ਜਾਓ ਚੱਲੀਏ।
ਇੱਥੇ ਮਿਲਣਾ ਨਹੀਂ ਕੰਬਲ।
ਹੈ, ਜਾਣਾ?
ਕੰਬਲ ਕੁੰਬਲ ਦਾ ਕੀ ਪਤਾ।
ਦੇਖ ਲੈ ਹੁਣ ਤਾਂ ਆਪਣਾ ਤੈਨੂੰ ਬਲੌਗ ਬਲੌਗ ਤੇ ਲਈ ਫਿਰਦੇ ਹੋਗੇ। ਚਲੋ ਫਿਰ ਤੁਰੋ ਯਾਰ।
ਚਲੋ।
ਆ
ਰਾਤ ਬੁੜਾ ਪਿਆਰ ਨਾਲ ਮੰਨ ਗਿਆ ਮੈਨੂੰ ਇਹ ਭੈਣ ਦੀ।
ਇਹਦਾ
ਜਦੋਂ ਬਸ ਉਹ ਰਾਤ ਉਹ ਰਾਤ ਖੁਸ਼ ਸੀ, ਦੱਸਾਂ ਕਿਉਂ?
ਹਾਂ,
ਘੱਟ ਘੱਟੋ ਘੱਟੋ ਤੀਹ ਘੱਟੋ ਘੱਟ ਤੀਹ ਪੈਂਤੀ ਹਜ਼ਾਰ ਰੁਪਏ ਦਾ ਸਮਾਨ ਬਚਾਤਾ ਰਾਤ ਕੱਲ।
ਲੈ ਕੇ ਆਇਆ ਜੀ।
ਕਾਹਦਾ?
ਅਗਲੇ ਨੂੰ ਪਤਾ ਵੀ ਜੇ ਪੈਸੇ ਦੇਵਾਂਗੇ ਤਾਂ ਕੰਮ ਚੱਲੂਗਾ, ਜੇ ਪੈਸਿਆਂ ਤੋਂ ਨਾ ਕਰਤੀ ਅਗਲਾ।
ਚੜ ਚੱਲਦੇ ਸਿੱਧੀ ਕੁਰੂਕਸ਼ੇਤਰ ਜਾਣੀ।
ਲੋ ਜੀ, ਵਾਹਿਗੁਰੂ ਜੀ, ਗੁਰਦੁਆਰਾ ਧਮਤਾਨ ਸਾਹਿਬ ਪਹੁੰਚ ਚੁੱਕੇ ਹਾਂ ਜੀ। ਕਿੱਦਾਂ? ਕੀ ਕਹਿਣਾ?
ਕਾਮਣੀ ਖਾ ਮੈਂ ਕਿਹਾ ਨਾਲੇ ਖਾਂ ਕਾਮਣੀ ਅਫੀਮ ਵਾਂਗੂ ਨਸ਼ਾ ਹੁੰਦਾ ਦਾ।
ਕੀ ਖਾਣਾ? ਹੂੰ।
ਮੈਂ ਜਦ ਮੋਟਰਸਾਈਕਲ ਦੇਖੀ ਚੱਲਦਾ।
ਪਾਓ ਬੂਟ। ਠੀਕ ਹੈ ਪਾਣੀ।
ਚੱਲੀ ਚੱਲ ਬਈ, ਸਿੱਧੇ ਹੀ ਜਾਣਾ।
ਸਿੱਧੇ ਜਾਣਾ ਹੈ।
ਇੰਨੇ ਰੁਪਈਆ ਰੱਖਾਂਗੇ ਕਿ
ਸਾਰੇ ਸਿੰਘ ਖਰਾਬ ਕਰਤਾ। ਉਹ ਸ਼ਹਿਰ ਕੁਰੂਕਸ਼ੇਤਰ। ਲੈ ਗੱਭਰੂ ਰਸਤੇ 'ਚ ਰੁੜਕੀ ਲੱਗੇ ਨੇ ਪ੍ਰਸ਼ਾਦਾ ਛਕਣ।
ਸਹੀ ਗੱਲ।
ਹੋਰ ਜੀ, ਠੀਕ ਹੋ ਜੀ? ਕਿਵੇਂ ਰਿਹਾ ਸਫ਼ਰ? ਜਾ ਰਹੀਆਂ ਨੇ
ਦੱਸਾਂਗੇ ਅੱਗੇ ਤਾਂ ਪੈਸੇ ਕਿ ਨਹੀਂ ਕਹਿੰਦੇ ਹੁੰਦਾ ਨਾ ਤਾਂ ਫਿਰ ਬਹੁਤ ਦੱਸਾਂਗੇ।
ਹੈ।
ਪੈਸੇ।
ਕਿਹਦੇ ਕੋਲ? ਕਿਹਦਾ?
ਚੱਲ ਕੋਈ ਨਹੀਂ ਆਪਾਂ।
ਚਲੋ, ਕਿੱਥੇ ਪਹੁੰਚ ਗਿਆ ਆਪਾਂ? ਸਲੇਮਪੁਰ,
ਸਹਾਰਨਪੁਰ ਤੋਂ ਪਿੱਛੇ ਹੀ ਆ।
ਸਹਾਰਨਪੁਰ।
ਲਾਰੇ ਲਾਈ ਜਾਂਦਾ ਮੈਨੂੰ ਕਹਿੰਦੀ।
ਕਾਹਦੇ ਵਾਸਤੇ?
ਕਹਿੰਦੀ।
ਲਓ ਜੀ, ਪਹੁੰਚ ਚੁੱਕੇ ਹਾਂ ਹਰਿਦੁਆਰ, ਤਿੰਨ ਸੌ ਕਿਲੋਮੀਟਰ ਕੱਢ ਕੇ। ਆਹ ਲਓ ਜੀ, ਥੱਲੇ ਗੰਗਾ ਨਦੀ ਜਾ ਰਹੀ ਹੈ।
ਕਿਹਦਾ? ਅਸੀਂ ਪਹੁੰਚ ਚੁੱਕੇ ਹਾਂ ਹਰਿਦੁਆਰ। ਠੀਕ।
ਚੱਲ ਮੈਂ ਇੱਕ ਮਿੰਟ ਪੁੱਛ ਲਵਾਂ।
ਹੂੰ ਤੇ ਹਰਿਦੁਆਰ ਦੀ ਧਰਤੀ ਪਹੁੰਚ ਚੁੱਕੇ ਹਾਂ ਹਰਿਦੁਆਰ ਤੇ ਇੱਥੋਂ ਰਹਿ ਗਿਆ ਜੀ ਰਿਸ਼ੀਕੇਸ਼ ਓਨਲੀ ਵੀਹ ਜਾਂ ਬਾਈ ਕਿਲੋਮੀਟਰ। ਤੇ ਕਰਾਉਂਦੇ ਹਾਂ ਉੱਥੋਂ ਦੇ ਵੀ ਤੁਹਾਨੂੰ ਦਰਸ਼ਨ। ਬਸ ਪਹਾੜੀ ਏਰੀਆ, ਸਾਹਮਣੇ ਪਹਾੜੀਆਂ ਚੱਲ ਪਈਆਂ, ਇੱਧਰ ਗੰਗਾ ਗੰਗਾ ਕੀ। ਚਾਹ ਫੜ ਲਓ ਮਾਮਾ।
ਟੱਕਰ ਕਿਹਦੇ ਕੋਲ ਆ?
ਟੱਕਣ ਮੇਰੇ ਕੋਲ ਹੈ, ਲੈ ਕਰਨ ਫੜੋ ਫੜੋ ਚਾਹ ਚੱਕ ਮੁੰਡਿਓ, ਚਾਏ ਚਾਏ ਫੜ। ਤੇ ਮੈਂ ਵੀ ਲਿਆਵਾਂ। ਲਓ ਜੀ ਚਾਏ। ਹਰਿਦੁਆਰ ਦੀ ਚਾਹ ਦੀਆਂ ਚੁਸਕੀਆਂ ਲੈ ਰਹੇ ਆ, ਪੂਰੇ ਗਰਮੀ ਦੇ ਆਨੰਦ। ਹੈਲੋ, ਆਓ ਚੱਲੇ ਫਿਰ। ਲਓ ਜੀ, ਮਿਲਦੇ ਆ ਚੱਲ ਕੇ ਰਿਸ਼ੀਕੇਸ਼। ਰਸਤੇ 'ਚ ਵੀਡੀਓ ਨਹੀਂ ਬਣਾਉਂਦੇ ਤੇ ਪਹਾੜੀ ਏਰੀਆ ਹੈਗਾ, ਡਰ ਲੱਗਦਾ ਹੈਗਾ ਭਰਾਵੋ। ਉੱਥੇ ਜਾ ਕੇ ਸਿੱਧੇ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ।
ਸਿੱਧੇ ਪਹੁੰਚ ਗਏ ਰਿਸ਼ੀਕੇਸ਼।
ਗੁਰੂ ਘਰ ਜਾ ਕੇ ਦਰਸ਼ਨ ਕਰਾਵਾਂਗੇ ਸਿੱਧੇ। ਚਲੋ ਮੈਂ ਮੈਂ ਹੀ ਚਲਾਉਣਾ ਮੋਟਰਸਾਈਕਲ, ਸਵਾਦ ਜਿਹਾ ਨਹੀਂ ਆਉਂਦਾ ਪਿੱਛੇ ਬਹਿਣ ਦਾ। ਚਲੋ ਬਈ ਤੁਰੋ। ਇਹ ਆ ਜੀ ਹਰਿਦੁਆਰ ਦੀ ਗੰਗਾ ਘਾਟ ਹੈ। ਅੱਛਾ, ਉਹਦੇ ਇੱਥੇ ਆ ਕੇ ਭੀੜ ਹੁੰਦੀ ਹੈ ਹਨਾ, ਜਦੋਂ ਉੱਥੇ ਜਦੋਂ ਕਾ- ਕਾਵੜ ਚੜ੍ਹਦੀ, ਕਾਵੜ ਹਰਿਦੁਆਰ।
ਹਰਿਦੁਆਰ ਹੈ। ਡੈਮ ਹੈ।
ਖਿੱਚ ਲਈ ਫੋਟੋ।
ਉਹਨੇ ਉਹਨੂੰ ਹੀ ਕਹਿ ਦੇਣਾ ਮੈਨੂੰ ਤਾਂ ਧੱਕਾ ਕਰਿਆ।
ਲਓ ਜੀ, ਪਹੁੰਚ ਚੁੱਕੇ ਹਾਂ ਗੁਰਦੁਆਰਾ।
ਯਾਤਰਾ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਰਿਸ਼ੀਕੇਸ਼ ਜੀ। ਇਹ ਆ ਰਿਸ਼ੀਕੇਸ਼ ਦਾ ਬਾਜ਼ਾਰ। ਤੇ ਪੂਰੇ ਐਂ ਲਗਾ ਲਓ ਸਵੇਰੇ ਸੱਤ ਵਜੇ ਚੱਲੇ ਆ ਸ਼ਹਿਰ ਫਤੀਏ ਤੋਂ, ਹਰਿਆਣੇ ਤੋਂ, ਤੇ ਛੇ ਵਜੇ ਰਿਸ਼ੀਕੇਸ਼, ਪੂਰੇ ਛੇ ਵਜੇ ਰਿਸ਼ੀਕੇਸ਼ ਪਹੁੰਚੇ ਆ। ਤੇ ਨਿਲ ਗੁਰੂ ਘਰ ਦੀ ਲੋਕੇਸ਼ਨ, ਗੁਰੂ ਘਰ ਸੋਹਣੀਆਂ ਵਾਦੀਆਂ ਨੇ ਗਿਆ।
ਉਹ ਲੱਗੇ ਹੋਏ ਨੇ, ਕੀ ਕਹੀ ਜਾਂਦਾ ਸੀ, ਚੱਕ ਲਿਆਂਦੇ ਆਧਾਰ ਕਾਰਡ ਚੰਗਾ ਸੀ।
ਹੈਂ, ਕਿੱਥੇ ਲੱਗੇ ਹੋਏ ਨੇ?
ਉਹ ਲਾਈਨ ਲਾ ਰੱਖੀ ਆ।
ਨਹੀਂ, ਉਹ ਬੰਦ ਕਰਤੀ, ਚੱਕ ਲਿਆਵਾਂਗੇ ਫਿਰ ਕੀ ਆ, ਹੁਣ ਉਹ ਕਿਸ ਵੇਲੇ ਕਹਿੰਦੇ ਪੰਜ ਵਜੇ
ਫਿਰ ਪਹੁੰਚਾਂਗੇ ਕਿਸ ਟਾਈਮ?
ਕੀ ਪਹੁੰਚ ਜਾਂਗੇ ਉੱਥੇ, ਅੱਧੇ ਘੰਟੇ ਦਾ ਟਾਈਮ ਨਾਲ ਲੱਗ ਜਾਂਗੇ, ਟਾਈਮ ਨਾਲ ਲੱਗ ਜਾਂਗੇ
ਹੇਮਕੁੰਟ ਪਰਸੋਂ ਪਹੁੰਚਾਂਗੇ। ਪੰਜ ਸੌ ਪਰਸੋਂ ਪਹੁੰਚਾਂਗੇ ਹੇਮਕੁੰਟ ਸਾਹਿਬ।
ਨਾ। ਹਾਂ, ਪਰ ਹੇਮਕੁੰਟ ਸਾਹਿਬ ਪਰਸੋਂ ਦੀ ਚੌਥੇ
ਅੱਛਾ,
ਚੜ੍ਹਾਈ ਆ, ਦੋ ਦਿਨ ਚੜ੍ਹਾਈ।
ਮੋਟਰਸਾਈਕਲ ਜਾਣਗੇ ਉੱਪਰ ਤੱਕ।
ਹੂੰ ਮੋਟਰਸਾਈਕਲ ਜਾਣਗੇ ਲਗਭਗ ਲਗਭਗ ਢਾਈ ਸੌ ਤਿੰਨ ਸੌ ਕਿਲੋਮੀਟਰ ਜਾਣਗੇ। ਬਾਕੀ ਬਸ ਜੋੜਾ ਘਰ ਆ ਰਿਹਾ ਥੱਲੇ,
ਜੋੜਾ ਘਰ ਕਿੱਥੇ ਆ?
ਆ ਰਿਹਾ ਜੋੜਾ ਘਰ।
ਆ ਨਾਲ
ਹਾਂ,
ਆ ਲੰਗਰ ਹਾਲੇ ਇੱਥੇ ਹੀ ਆ ਗਏ।
ਤੇ ਥੱਲੇ ਜੋੜਾ ਘਰ ਸਾਹਿਬ ਆ ਗਿਆ ਜੀ, ਜੋੜਾ ਘਰ ਆ ਗਿਆ ਜੀ ਇੱਧਰ ਗੁਰੂ ਘਰ ਦੇ ਥੱਲੇ ਹੀ ਹੈ ਬੈਕ ਸਾਈਡ। ਜੋੜਾ ਘਰ ਦੇ ਨਾਲ ਹੀ ਇੱਧਰ ਇਹ ਦਰਬਾਰ ਸਾਹਿਬ ਆ ਗਿਆ ਜੀ। ਪਿੱਛੇ ਵੀ ਇੱਦਾਂ ਪਿੱਛੇ ਵੀ ਪਾਰਕਿੰਗ ਆ ਗਈ, ਉੱਧਰ ਰੂਮਸ ਰੂਮਸ ਆ ਗਏ। ਤੇ ਲੰਗਰ ਹਾਲ ਦੇ ਬੈਕ ਸਾਈਡ ਜੀ ਇਹ ਪਾਰਕਿੰਗ ਹੈ, ਬਾਈਕ ਪਾਰਕਿੰਗ। ਇੱਧਰ ਰੂਮਸ ਆ ਗਏ, ਹਾਲ ਆ ਗਏ ਜਿਹੜੇ ਤੁਸੀਂ ਲੈ ਸਕਦੇ ਹੋ, ਰੂਮ ਵਗੈਰਾ ਲੈ ਸਕਦੇ ਹੋ। ਪਰ ਰੂਮ ਤੁਸੀਂ ਬਾਹਰ ਵੀ ਲੈ ਸਕਦੇ ਹੋ, ਗੁਰੂ ਘਰ 'ਚ ਵੀ ਲੈ ਸਕਦੇ ਹੋ। ਇਹ ਸਾਰਾ ਗੁਰੂ ਘਰ ਰਿਸ਼ੀਕੇਸ਼ ਦਾ। ਲਓ ਜੀ, ਇਹ ਇੱਧਰ ਗੁਰੂ ਘਰ ਜੀ ਦਰਬਾਰ ਸਾਹਿਬ ਆ ਚੁੱਕੇ ਹਾਂ ਤੇ ਤੁਹਾਨੂੰ ਇੱਥੇ ਵੀ ਅੰਦਰ ਵੀ ਕਰਾਉਂਦੇ ਆ ਦਰਸ਼ਨ, ਤੇ ਅੰਦਰ ਵੀ ਦਰਸ਼ਨ ਕਰਾਉਂਦੇ ਆ ਤੇ ਕੱਲ੍ਹ ਵੀ ਦਰਸ਼ਨ ਕਰਾਵਾਂਗੇ। ਤੇ ਰੂਮ ਵਗੈਰਾ ਦੇ ਵੀ ਤੁਹਾਨੂੰ ਸਾਰੇ ਸਿਸਟਮ ਦੱਸਦੇ ਆ ਵੀ ਕਿੱਦਾਂ ਕਿੱਦਾਂ ਕਿੱਥੇ ਕਿਵੇਂ ਲਿਆ ਜਾਊਗਾ ਰੂਮ। ਇਹ ਸਾਰਾ ਗੁਰੂ ਘਰ ਹੈ ਜੀ। ਲਓ ਜੀ, ਇਹ ਦਰਬਾਰ ਸਾਹਿਬ ਨੂੰ ਵਾਹਿਗੁਰੂ।
ਵਾਹਿਗੁਰੂ ਜੀ। ਸਾਜਨ ਤੇਰੇ ਚਰਨੀ ਹੋਇ ਰਹਾ ਸਭ ਤੂੰ। ਨਾਨਕ ਸ਼ਰਨ ਤੁਹਾਰੀਆਂ ਪੇਖੋ ਸਦਾ ਹਜ਼ੂਰ, ਪੇਖੋ। ਤੂੰ ਨਾ ਵਿਸਾਰ, ਨਾ ਵਿਸਾਰ, ਤੂੰ ਨਾ
ਮੋਟਰਸਾਈਕਲ ਪਰਾਂ ਕਰਨੇ ਆ।
ਚਲੋ।
ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ ਰਾਮਈਆ, ਤੂੰ ਨਾ ਵਿਸਾਰੇ ਰਾਮਈਆ, ਮੋਕੋ ਤੂੰ।
ਨਮਸਕਾਰ ਪਹਿਲਾਂ ਕਰ ਲੱਗ ਰਿਹਾ।
ਚੱਲ ਕੋਈ ਨਹੀਂ, ਫੇਰ ਆਵਾਂਗੇ, ਫੇਰ ਕਰ ਲਾਂਗੇ।
ਚਲੋ ਜੀ ਚਲੋ। ਕਾਹਦਾ
ਬੂਟ ਲੈ ਕੇ ਆਣੇ ਯਾਰ।
ਬੂਟ ਵੀ ਲੈ ਲਾਂਗੇ ਜੀ। ਇਹ ਹੈ ਜੀ ਰਿਸ਼ੀਕੇਸ਼ ਦਾ ਬਾਜ਼ਾਰ। ਜੇ ਰੂਮ ਵਗੈਰਾ ਵੀ ਲੈਣੇ ਹੋਣ, ਅਸੀਂ ਵੀ ਇਸ ਧਰਮਸ਼ਾਲਾ 'ਚ ਰੂਮ ਲਏ ਨੇ। ਇਹ ਧਰਮਸ਼ਾਲਾ ਦਰਬਾਰ ਸਾਹਿਬ ਗੁਰੂ ਘਰ ਤੋਂ ਥੋੜ੍ਹਾ ਜਿਹਾ ਅੱਗੇ ਆ ਕੇ ਹੈ ਤੇ ਤੁਹਾਨੂੰ ਇੱਥੇ ਰੂਮ ਵੀ ਮਿਲ ਜਾਣਗੇ, ਗੁਰੂ ਘਰ ਵੀ ਮਿਲ ਜਾਂਦੇ ਨੇ ਤੇ ਆਹ ਧਰਮਸ਼ਾਲਾ 'ਚ ਹੀ ਮਿਲ ਜਾਣਗੇ। ਤੇ ਇਹ ਧਰਮਸ਼ਾਲਾ ਹੈਗੀ।
ਇਹ ਸਾਰੇ ਇੱਧਰ ਏਸੀ ਰੂਮ ਵੀ ਨੇ, ਵਿਦਆਊਟ ਏਸੀ ਰੂਮ ਵੀ ਨੇ। ਇੱਥੇ ਰੂਮ ਆਪਾਂ ਨੂੰ ਮਿਲਿਆ ਵਿਦਆਊਟ ਏਸੀ ਪੰਦਰਾਂ ਸੌ ਰੁਪਏ 'ਚ, ਏਸੀ ਵਾਲਾ ਬਾਈ ਸੌ ਰੁਪਏ 'ਚ। ਇਹ ਤੁਸੀਂ ਨੀਚੇ ਰੂਮ ਲੈ ਸਕਦੇ ਹੋ। ਆਜੋ, ਤੁਹਾਨੂੰ ਰੂਮ ਦਾ ਵਿਜ਼ਿਟ ਵੀ ਮੈਂ ਕਰਾਈ ਦਵਾਂ। ਐਂਟਰੀ ਗੇਟ ਹੈ ਇਹ ਇੱਧਰ ਰੂਮ ਦੀ, ਰੂਮ ਵਾਸਤੇ ਰਸਤਾ ਅਲੱਗ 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 ਸਾਰੇ ਰੂਮ ਬਣੇ ਹੋਏ ਨੇ। ਜਿਵੇਂ ਸਾਨੂੰ ਇਹ ਆਪਾਂ ਨੂੰ ਰੂਮ ਮਿਲ ਗਿਆ ਪੰਦਰਾਂ ਸੌ ਰੁਪਏ 'ਚ। ਠੀਕ ਹੈ, ਛੋਟਾ ਜਿਹਾ ਰੂਮ ਹੈ, ਰਹਿਣ ਬਸੇਰਾ ਗੁਜ਼ਾਰਾ ਕਰਨ ਜੋਗਾ ਹੈਗਾ। ਸਾਹਮਣੇ ਇੱਕ ਸ਼ੀਸ਼ਾ ਮਿਲ ਜਾਂਦਾ ਹੈ। ਇੰਨਾ ਕੁ ਰੂਮ ਹੈ। ਭੀੜ ਹੀ ਬਹੁਤ ਆ ਬਾਜ਼ਾਰ 'ਚ ਯਾਰ। ਲੈ ਇਹ ਚੱਪਲਾਂ ਦੀ ਸ਼ੋਪਿੰਗਾਂ, ਠੰਡਿਆਂ ਦੀਆਂ ਸ਼ੋਪਿੰਗਾਂ, ਝੁਰਲੂ ਟਿਚਕ ਦੀਆਂ ਸ਼ੋਪਿੰਗਾਂ, ਊਈ ਮੂਈ ਕਰਦੀ ਆ।
ਟੈਂਗੇ ਟੈਂਗੇ।
ਗੱਭਰੂਆਂ ਨੇ ਲੈ ਲੈਂਦੇ ਬੂਟ ਕਹਿੰਦੇ।
ਚੋਬਰ ਨੇ ਨਵੇਂ ਟਾਇਰ ਪਵਾ ਲਏ ਕਹਿੰਦੇ ਟਾਇਰ।
ਕੱਲ ਨੂੰ ਕਹਿੰਦੇ ਚੜਾਈਆਂ ਚੜਨੀਆਂ ਨੇ।
ਨਾਲੇ ਟਾਇਰ ਪਵਾ ਲਏ ਕਹਿੰਦੇ ਮੁੰਡੇ ਨੇ।
ਕੱਲ ਨੂੰ ਚੜਾਈਆਂ ਚੜਨੀਆਂ ਤਿਆਰੀਆਂ ਪਈ।
ਉਹ ਕੱਲ ਨੂੰ ਚੜਾਈ ਚੜਨੀ ਆ ਮੁੰਡੇ ਨੇ। ਨਵੇਂ ਟਾਇਰ ਪਵਾ ਦੇ ਕਹਿੰਦੇ ਟਾਇਰ।
ਲਓ ਜੀ, ਅੱਜ ਦਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ? ਵਧੀਆ ਲੱਗਿਆ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਕੱਲ੍ਹ ਨੂੰ ਰਿਸ਼ੀਕੇਸ਼ ਤੋਂ ਆਪਾਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਨੂੰ ਸ਼ੁਰੂ ਫੇਰ ਹੋਵਾਂਗੇ। ਦੇਖਦੇ ਹਾਂ ਕੱਲ੍ਹ ਨੂੰ ਗੋਬਿੰਦ ਘਾਟ ਤੇ ਪਹੁੰਚਦੇ ਹਾਂ ਜਾਂ ਜਿੱਦਾਂ ਵੀ ਹੋਇਆ, ਵੀਡੀਓ ਨਾਲ ਬਣੇ।
ਉਹ ਹੈਲੋ ਹੈਲੋ ਡੈਡੀ, ਸਤਿ ਸ਼੍ਰੀ ਅਕਾਲ। ਅਸੀਂ ਰਿਸ਼ੀਕੇਸ਼।